ਪ੍ਰੋਗਰਾਮ ਦਿੰਦੇ ਰਹੇ ਹਾਂ, ਉਸ ਪ੍ਰੋਗਰਾਮ ਤੇ ਬਹੁਤ ਚਰਚਾ ਵੀ ਹੁੰਦੀ ਰਹਿੰਦੀ ਹੈ ਤੇ ਕੁਝ ਲੋਕ ਇਸ ਨੂੰ ਜੋੜ ਕੇ ਘੱਟ ਨਜ਼ਰੀਏ ਨਾਲ ਵੇਖ ਰਹੇ ਹੁੰਦੇ ਨੇ ਕਿ ਪ੍ਰੋਗਰਾਮ ਤਾਂ ਦੇਤੇ, ਇਹ ਲਾਗੂ ਨਹੀਂ ਹੋਣੇ। ਪਰ ਜੋ dallewal ਸਾਹਿਬ ਦੀ ਆਪ ਸੋਚ ਸਮਝ ਕੇ ਜੋ ਫੈਸਲੇ ਤੇ ਬੈਠੇ ਨੇ, ਜੋ ਸਰੀਰ ਤੇ ਤਕਲੀਫ ਝੱਲ ਰਹੇ ਨੇ, ਉਹਨਾਂ ਦੀ ਜਿਹੜੀ ਭਾਵਨਾਵਾਂ, ਹੋ ਸਕਦਾ ਕਿਸੇ ਨੂੰ ਇਸ ਗੱਲ ਤੇ ਘੋਖ ਕੇ ਨਾ ਸੋਚਿਆ ਹੋਵੇ ਕਿ ਵੀ ਇਹ ਕੁਝ ਹੋਣ ਵਾਲਾ ਨਹੀਂ, ਤਾਂ ਮੈਨੂੰ ਲੱਗਦਾ ਕਿ dallewal ਸਾਹਿਬ ਨੂੰ ਇਹ ਕਹਿੰਦੇ ਰਹੇ ਨੇ ਕਿ ਤੁਸੀਂ ਪ੍ਰੋਗਰਾਮ ਕਰੀ ਚੱਲੋ, ਵੇਖੋ ਪਰਮਾਤਮਾ ਕੀ ਕਰਦਾ ਹੈ, ਸਾਰਾ ਕੁਝ ਉਹਨਾਂ ਦੇ ਹੱਥ ਹੈ। ਤਾਂ ਮੈਂ ਉਹ ਗੱਲ ਕਰਨ ਲੱਗਿਆ ਸੀ ਕਿ ਕੱਲ ਸਾਡਾ 30 ਤਰੀਕ ਦਾ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਖਾਸ ਕਰਕੇ ਬੀਜੇਪੀ, ਖਾਸ ਕਰਕੇ ਕੇਂਦਰ ਸਰਕਾਰ, ਇਸ ਗੱਲ ਦਾ ਪੂਰੀਆਂ ਸਟੇਟਾਂ ਦੇ ਵਿੱਚ ਉਹਦਾ ਜ਼ੋਰ ਲੱਗਿਆ ਹੋਇਆ ਕਿ ਕਿਸਾਨਾਂ ਨਾਲੋਂ ਜਿਹੜੇ ਦੂਜੇ ਵਰਗ ਹੈ ਨਿਖੇੜ ਕੇ ਦੇਖੇ ਜਾਣ, ਦੂਜਾ ਵਰਗ ਕਿਸਾਨਾਂ ਨਾਲ ਨੇੜਤਾ ਨਾ ਆਵੇ, ਤਾਂ ਉਹਨਾਂ ਨੂੰ ਵੋਟ ਨਾਲ ਵੰਡਣਾ ਚਾਹੁੰਦੇ ਨੇ, ਧਰਮ ਦੇ ਨਾਂ ਤੇ ਵੰਡਣਾ ਚਾਹੁੰਦੇ ਨੇ, ਰਾਜਨੀਤਿਕ ਤੌਰ ਤੇ ਵੰਡਣਾ ਚਾਹੁੰਦੇ ਨੇ। ਮੈਨੂੰ ਲੱਗਦਾ ਉਹ ਸਾਡਾ ਕੱਲ ਪੰਜਾਬੀਆਂ ਨੇ ਪੰਜਾਬੀ ਹੋਣ ਦਾ ਸਬੂਤ ਦਿੱਤਾ ਤੇ ਬੀਜੇਪੀ ਇਸ ਜਿਹੜਾ ਉਹਦੇ ਚਾਲਾਂ ਚੱਲ ਰਹੀਆਂ ਸੀ ਉਹਨੂੰ ਵੀ ਜਵਾਬ ਦਿੱਤਾ। ਖਾਸ ਕਰਕੇ ਪੰਜਾਬ ਦੇ ਵਿੱਚ ਸਾਡੇ ਨਾਲੋਂ ਮਜ਼ਦੂਰਾਂ ਨੂੰ ਵੱਖ ਦਿਖਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਸ਼ਹਿਰੀਆਂ ਨੂੰ ਵੱਖ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਡੇ ਸਾਰੇ ਵਰਗਾਂ ਨੇ ਕੱਲ ਜਿਹੜੀ ਆਪਦੇ ਕਾਰੋਬਾਰ ਬੰਦ ਕਰਕੇ ਇੱਥੋਂ ਤੱਕ ਕਿ ਸਾਡੇ ਜਿਹੜੀਆਂ ਬਾਹਰਲੀਆਂ ਸਟੇਟਾਂ ਤੋਂ ਆਏ ਮਜ਼ਦੂਰ ਰੇਹੜੀਆਂ ਲਾਉਂਦੇ ਨੇ, ਉਹਨਾਂ ਨੇ ਵੀ ਸਬਜ਼ੀਆਂ ਮੰਡੀਆਂ ਬੰਦ ਕਰਕੇ ਪੂਰਾ ਜਿਹੜਾ ਹੰਗਾਰਾ ਦਿੱਤਾ ਹੈ, ਤਾਂ ਇੱਕ ਮੈਸੇਜ ਦਿੱਤਾ ਕੇਂਦਰ ਸਰਕਾਰ ਨੂੰ ਕਿ ਪੰਜਾਬੀ ਇਕੱਠੇ ਨੇ। ਪੰਜਾਬੀ ਕਿਉਂ ਇਕੱਠੇ ਨੇ? ਕਿ dallewal ਸਾਹਿਬ ਦਾ ਜਿਹੜਾ ਕੱਲ 35ਵਾਂ ਦਿਨ ਸੀ, ਤੇ ਲੋਕਾਂ ਦੇ ਅੰਦਰ ਇਹ ਗੱਲ ਉੱਠਦੀ ਸੀ ਕਿ 35 ਦਿਨਾਂ ਦੇ ਵਿੱਚ ਆਪਾਂ ਖਨੌਰੀ ਨਹੀਂ ਗਏ, ਉਸ ਮੋਰਚੇ 'ਚ ਪਹੁੰਚ ਨਹੀਂ ਸਕੇ ਜਾਂ dallewal ਸਾਹਿਬ ਕੋਲੇ ਕੋਈ ਗੱਲ ਨਹੀਂ ਕਰ ਸਕੇ, ਤਾਂ ਇੱਕ ਦਿਨ ਲਈ ਆਪਾਂ ਉਹਦੇ ਕਾਰੋਬਾਰ ਬੰਦ ਕਰਕੇ ਘੱਟੋ ਘੱਟ dallewal ਸਾਹਿਬ ਜੋ ਮਰਨ ਵਰਤ ਤੇ ਬੈਠੇ ਨੇ ਉਹਨਾਂ ਦੇ ਨਾਲ ਸਾਡੀ ਮਦਦ ਹੋਊਗੀ। ਮੈਨੂੰ ਲੱਗਦਾ ਇਸ ਅਪੀਲ ਨੂੰ ਪੂਰੇ ਪੰਜਾਬੀਆਂ ਨੇ ਕੱਲ ਇਤਿਹਾਸਕ ਪੰਜਾਬ ਬੰਦ ਕਰਕੇ, ਜਿੱਥੇ ਅਸੀਂ ਦੋਨੇ ਫੋਰਮ ਗੱਲ ਕਰ ਰਹੇ ਹਾਂ, ਤੇ ਰਾਤ ਜਿਹੜੀ ਸਾਡੀ ਗੱਲਬਾਤ ਹੋਈ ਸੀ dallewal ਸਾਹਿਬ ਨਾਲ, ਤੇ ਮੈਂ ਪੂਰੇ ਭਾਰਤ ਦੇ ਲੋਕਾਂ ਨੂੰ, ਖਾਸ ਕਰਕੇ ਪੰਜਾਬੀਆਂ ਨੂੰ dallewal ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਕਿ ਜਿਹੜੇ ਕਾਰੋਬਾਰ ਤੁਸੀਂ ਬੰਦ ਕਰਕੇ ਸੜਕਾਂ ਤੇ ਆਏ। ਇੱਕ ਹੁੰਦੇ ਆ ਧਰਨੇ ਮੁਜ਼ਾਹਰੇ, ਉਹਦੇ ਵਿੱਚ ਸ਼ਾਮਲ ਹੋਣਾ, ਇੱਕ ਆਪਦੀ ਇੱਛਾ ਮੁਤਾਬਕ ਕਾਰੋਬਾਰ ਬੰਦ ਕਰਕੇ ਸੜਕਾਂ ਤੇ ਆਉਣਾ। ਉਹ ਕੱਲ ਉਹ ਦਿਨ ਸੀ ਪੰਜਾਬ ਦਾ ਕਿ ਕੋਈ ਵੀ ਸਰਕਾਰੀ ਅਦਾਰਾ, ਪ੍ਰਾਈਵੇਟ ਅਦਾਰਾ, ਇੱਥੋਂ ਤੇ ਖੁਦ ਬੱਸਾਂ ਵਾਲੇ ਮੋਰਚੇ ਦੇ ਵਿੱਚ ਬੱਸਾਂ ਆਪਦੀਆਂ ਭਰ ਕੇ ਆਪਦੇ ਵਲੰਟੀਅਰ ਲੈ ਕੇ ਧਰਨਿਆਂ ਤੇ ਬੈਠੇ। ਤਾਂ ਉਸ ਲਈ ਜਿਹੜੀ ਰਾਤ dallewal ਸਾਹਿਬ ਨੇ ਮੈਨੂੰ ਗੱਲ ਕਹੀ ਕਿ ਜਿਹੜੀ ਲੋਕਾਂ ਦੀ ਇੱਛਾ, ਲੋਕਾਂ ਨੇ ਆਪਦਾ ਮੈਸੇਜ ਕੇਂਦਰ ਤੱਕ ਵੀ ਪਹੁੰਚਾਤਾ, ਤੇ ਜਿਹੜੇ ਲੋਕਾਂ ਲਈ ਮੈਂ ਬੈਠਾ ਹਾਂ, ਮੈਨੂੰ ਵੀ ਉਮੀਦ ਹੋਈ ਹੈ ਕਿ ਮੇਰੀ ਸ਼ਹੀਦੀ, ਮੇਰੀ ਮੌਤ ਅਜਾਇਆ ਨਹੀਂ ਜਾਊਗੀ। ਘਰ ਘਰ ਜਿੱਥੋਂ ਤੱਕ ਗੱਲ ਮੈਂ ਪਹੁੰਚਾਉਣਾ ਚਾਹੁੰਦਾ ਸੀ, ਮੈਨੂੰ ਲੱਗਦਾ ਪੂਰੇ ਭਾਰਤ ਤੋਂ ਗੱਲ ਪਹੁੰਚ ਗਈ ਹੈ। ਤੋਂ ਹੁਣ ਉਹਨਾਂ ਨੇ ਇੱਛਾ ਕੀ ਜ਼ਾਹਰ ਕੀਤੀ? ਇੱਛਾ ਜ਼ਾਹਰ ਕੀਤੀ ਕਿ ਤੁਸੀਂ ਹਮੇਸ਼ਾ ਹੀ ਕਹਿੰਦੇ ਹੋ ਵੀ 2 ਜਣੇ ਆਏ, 4 ਜਣੇ ਆਏ ਆ, dallewal ਸਾਹਿਬ ਨੂੰ ਮਿਲਣ ਆਏ ਨੇ, ਤੁਸੀਂ ਇੱਕ ਹੰਭਲਾ ਹੋਰ ਮਾਰੋ, ਇਕੱਠ ਕਰੋ। ਇਕੱਠ ਕਰਕੇ ਮੇਰੀ ਕੋਸ਼ਿਸ਼ ਹੋਊਗੀ ਜਿੰਨਾ ਕੁ ਮੈਂ ਇੱਕ ਅੱਧਾ ਸ਼ਬਦ ਪੂਰੇ ਭਾਰਤ ਦੇ ਕਿਸਾਨਾਂ ਲਈ, ਜਿਹਨੇ ਮੇਰੇ ਲਈ ਇੰਨਾ ਦਿਨ ਰਾਤ ਕੈਂਡਲ ਮਾਰਚ ਕੀਤੇ, ਭੁੱਖ ਹੜਤਾਲਾਂ ਕੀਤੀਆਂ, ਕਾਰੋਬਾਰ ਬੰਦ ਕੀਤੇ, ਮੈਂ ਉਹਨਾਂ ਲੋਕਾਂ ਦੇ ਦਰਸ਼ਨ ਕਰਨਾ ਚਾਹੁੰਦਾ। ਤਾਂ ਅਸੀਂ ਹੁਣੇ ਫੋਰਮ ਦੇ ਆਗੂ ਮੀਟਿੰਗ ਕਰਕੇ ਆਏ ਆ। ਉਸ ਮੀਟਿੰਗ ਦੇ ਵਿੱਚੋਂ ਫੈਸਲਾ ਕੀਤਾ ਕਿ 4 ਜਨਵਰੀ ਨੂੰ ਜਦ ਇੱਥੇ ਹੀ ਖਨੌਰੀ ਦੇ ਵਿੱਚ ਬਹੁਤ ਵੱਡਾ ਇਤਿਹਾਸਕ ਇਕੱਠ ਕਰਾਂਗੇ। ਇਤਿਹਾਸਕ ਦਾ ਮਤਲਬ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਾਂ ਦੇ, ਜਿਹੜੇ ਪਿੰਡਾਂ ਦੀ, ਜਿਹੜੀ ਪੰਚਾਇਤਾਂ ਦੀ, ਕਲੱਬਾਂ ਦੀ, ਲੋਕਾਂ ਦੀ ਇੱਛਾ ਹੈ ਕਿ ਅਸੀਂ ਨਹੀਂ ਪਹੁੰਚ ਸਕੇ, ਤਾਂ ਭਰਾਵੋ ਤੇ dallewal ਸਾਹਿਬ ਦੇ ਮਰਦ ਤੇ ਵੀ 40 ਦਿਨ ਹੋ ਜਾਣਗੇ। ਤੇ 40 ਦਿਨਾਂ ਕਨੀ ਇਤਿਹਾਸ ਨਿਗਾਹ ਮਾਰਿਓ ਤੇ ਆਪਾਂ ਡੰਗ ਕਿੰਨੇ ਹੋ ਜਾਣਗੇ ਰੋਟੀ ਦੇ। ਕਈ ਬੰਦੇ 24 ਘੰਟਿਆਂ 'ਚ ਚਾਰ ਚਾਰ ਵਾਰੀ ਵੀ ਪ੍ਰਸ਼ਾਦਾ ਛਕ ਲੈਂਦੇ ਨੇ। ਤਾਂ 40 ਦਿਨਾਂ ਦੇ ਵਿੱਚ ਇਕੱਲੇ ਪਾਣੀ ਦੀ ਮਾਤਰਾ ਜਿਹੜੀ ਅਸੀਂ ਵੇਖੀ ਹੈ, ਮੈਂ ਤਾਂ 14-15 ਦਿਨਾਂ ਦੇ ਵਿੱਚ ਵੇਖੀ ਸੀ। ਜਿਹੜੇ ਬਾਹਰੋਂ ਆ ਕੇ ਅਗਲੇ ਕਹਿੰਦੇ ਨੇ ਵੀ ਪਾਣੀ ਵੱਧ ਪੀ ਲਓ, ਪਰ ਪਾਣੀ ਅੰਦਰ ਜਾਵੇ ਵੀ, ਜਿਹੜਾ ਸਰੀਰਕ ਤੌਰ ਤੇ ਜਿਹੜਾ ਸਾਡੀ ਮਸ਼ੀਨਰੀ ਹੈ ਉਹ ਅੰਗਾਂ ਤੋਂ ਜਵਾਬ ਦੇਣੀ ਸ਼ੁਰੂ ਹੋ ਜਾਂਦੀ ਹੈ। ਪਾਣੀ ਪਚਦਾ ਹੀ ਨਹੀਂ ਇੰਨਾ ਚਿਰ, ਜੇ ਧੱਕੇ ਨਾਲ ਜ਼ਿਆਦਾ ਵੀ ਪਿਆਵਾਂਗੇ ਤਾਂ ਉਹਦੀ ਉਲਟੀ ਆਉਣੀ ਸ਼ੁਰੂ ਹੋ ਜਾਂਦੀ ਹੈ। ਤਾਂ 40 ਦਿਨਾਂ ਦੇ ਵਿੱਚ ਸਾਡੇ ਆਗੂ ਦੀ ਸਥਿਤੀ ਕੀ ਹੋਊ, ਤੇ ਉਹ ਦਿਨ ਕੋਈ ਸੌਖੇ ਨਹੀਂ ਕਿ ਦੂਜੇ ਪਾਸੇ ਸਾਡੀਆਂ ਸਰਕਾਰਾਂ ਸਾਨੂੰ ਪਰਖਣ ਤੇ ਲੱਗੀਆਂ ਹੋਈਆਂ ਨੇ। ਆ ਘੰਟਾ ਘੰਟੇ ਤੋਂ ਜਿਹੜੇ ਉਹਨਾਂ ਦੀਆਂ ਟ੍ਰੀਟਮੈਂਟ ਦੇਖਣ ਲਈ ਆ ਟੀਮਾਂ ਆਉਂਦੀਆਂ, ਜਦੋਂ ਅਸੀਂ ਕੁਝ ਲੈਣਾ ਹੀ ਨਹੀਂ, ਤੁਹਾਡੀ ਟੀਮ ਦਾ ਸਿਰਫ ਇੱਕ ਮੈਸੇਜ ਹੀ ਜਾਣਾ ਹੈ ਕਿ dallewal ਸਾਹਿਬ ਦੀ ਸਿਹਤ ਕੀ ਹੈ, ਤੁਸੀਂ ਉਹਨੂੰ ਖੜਾ ਕਰਕੇ ਜੋਖ ਹੋਏ ਨਹੀਂ ਸਕਦੇ। ਜਿਹੜਾ ਵਜਨ ਜੋਖਣਾ ਹੁੰਦਾ ਹੈ, ਉਹਨਾਂ ਦੀ ਸਥਿਤੀ ਨਹੀਂ ਵੀ ਉਹ ਇਕੱਲਾ ਖੜ ਕੇ ਆਪਣਾ ਜਿਹੜਾ ਭਾਰ ਹੈ ਉਹ ਚੁਕਾ ਦੇ। ਜੇ ਉਹਨੂੰ ਸਹਾਰਾ ਦਿੰਦੇ ਆ ਤਾਂ ਵਜਨ ਠੀਕ ਨਹੀਂ ਆਉਂਦਾ, ਬੈਠ ਹੋ ਸਕਦੇ ਨਹੀਂ, ਜੇ ਬੈਠਦੇ ਆ ਤਾਂ ਬੀਪੀ ਬਹੁਤ ਡਾਊਨ ਹੋ ਜਾਂਦਾ। ਜਿਵੇਂ ਰਾਤ 60-65 ਤੇ ਆਉਣਾ, ਇਹ ਡਾਕਟਰੀ ਲਾਈਨ ਵਾਲੇ ਬੰਦੇ ਸਮਝਦੇ ਨੇ, ਜਦੋਂ 140-45 ਤੋਂ ਬੀਪੀ ਇਕੱਲੇ 70, 75, 65 ਤੇ ਆ ਜਾਣਾ ਤੇ ਉਦੋਂ ਹਾਲਾਤ ਇਹ ਹੁੰਦੇ ਨੇ ਕਿ ਕੁਝ ਵੀ ਹੋ ਸਕਦਾ ਹੈ। ਤਾਂ ਉਸ ਸਥਿਤੀ ਦੇ ਵਿੱਚ ਜਿਹੜੀ ਪ੍ਰਧਾਨ ਜੀ ਨੇ ਇੱਛਾ ਕੀਤੀ ਆ ਕਿ ਮੇਰੀ ਇੱਛਾ ਲੱਗਦੀ ਹੈ, ਮੈਨੂੰ ਮੂਹਰੋਂ ਦਿਸ ਰਿਹਾ ਕਿ ਮੇਰੀ ਜਿਹੀ ਜਿਹੀ ਸਥਿਤੀ ਤੁਹਾਡੇ ਸਾਹਮਣੇ, ਉਹ ਸ਼ਬਦ ਆਪਾਂ ਤੋਂ ਨਹੀਂ ਕਹੇ ਜਾਂਦੇ ਜਿਹੜੇ ਸਾਨੂੰ ਉਹਨਾਂ ਨੇ ਰਾਤ ਕਹੇ ਆ। ਪਰ ਮੇਰੀ ਬੇਨਤੀ ਕਿ ਆਪਾਂ 4 ਜਨਵਰੀ ਨੂੰ ਇਸੇ ਜਗ੍ਹਾ ਖਨੌਰੀ ਪੂਰਾ ਇਤਿਹਾਸ, ਇਕੱਲੇ ਪੰਜਾਬ ਦਾ ਨਹੀਂ, ਸਾਡੇ ਨਾਲ ਹਰਿਆਣੇ ਵਾਲੇ ਵੀ ਮੀਟਿੰਗ ਕਰਕੇ ਆਏ ਨੇ, ਪੂਰਾ ਹਰਿਆਣਾ, ਪੂਰਾ ਉੱਤਰ ਪ੍ਰਦੇਸ਼, ਰਾਜਸਥਾਨ, 4 ਸਟੇਟਾਂ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਖਨੌਰੀ ਮੋਰਚੇ ਦੇ ਖੁੰਝਾਂ ਲੱਗਦੀਆਂ ਨੇ। ਜਿਵੇਂ ਆਪਾਂ ਜ਼ਮੀਨ ਦੀ ਕਹਿੰਦੇ ਸਾਡੀ ਹੱਦ ਲੱਗਦੀ ਆ, 4 ਸਟੇਟਾਂ ਦੀ ਸਾਡੀ ਹੱਦ ਲੱਗਦੀ ਆ ਇਸ ਮੋਰਚੇ ਦੇ ਨਾਲ। ਜਿਵੇਂ ਆਪਾਂ ਗਏ ਸੀ ਯੂਪੀ ਦੇ ਵਿੱਚ 2020 ਦੇ ਵਿੱਚ, 21 ਦੇ ਵਿੱਚ ਬੱਸਾਂ ਭਰ ਕੇ, ਤੇ ਸਾਨੂੰ ਉਮੀਦ ਵੀ ਹੈ ਤੇ ਅਸੀਂ ਸੁਨੇਹਾ ਵੀ ਦਿੰਦੇ ਹਾਂ ਕਿ ਚਾਰੇ ਸਟੇਟਾਂ ਦੇ ਤਾਂ ਅਸੀਂ ਲੋਕ ਆਪਦੇ ਘਰਾਂ ਦੇ ਵਿੱਚੋਂ ਆਪਦੇ ਵਹੀਕਲ ਲੈ ਕੇ, ਬੱਸਾਂ, ਟਰੱਕ, ਆਪਦੀਆਂ ਗੱਡੀਆਂ, ਮੋਟਰਸਾਈਕਲ, ਜੋ ਵੀ ਟਰੈਕਟਰ ਲੈ ਕੇ ਤੁਸੀਂ ਖਨੌਰੀ ਪਹੁੰਚੋ ਤੇ ਦੂਜੇ ਭਾਰਤ ਦੇ ਦੂਜੀਆਂ ਸਟੇਟਾਂ ਦੇ ਵਿੱਚੋਂ ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ ਜਿੰਨੇ ਵੀ ਕਿਸਾਨ ਤੁਸੀਂ 4 ਜਨਵਰੀ ਨੂੰ ਖਨੌਰੀ ਦੇ ਵਿੱਚ 11 ਵਜੇ ਪਹੁੰਚੋ, ਤਾਂ dallewal ਸਾਹਿਬ ਨੂੰ ਇੰਨਾ ਕੁ ਆਪਾਂ ਵਿਸ਼ਵਾਸ ਦਿਵਾਈਏ ਕਿ ਸਾਡੇ ਲਈ ਤੂੰ ਜੋ ਤਕਲੀਫ ਝੱਲ ਰਿਹਾ, ਜਿਹੜੀ ਕੇਂਦਰ ਸਰਕਾਰ ਚੁੱਪ ਧਾਰੀ ਹੋਈ ਆ, ਇਹਦੀ ਚੁੱਪ ਤੁੜਾਵਾਂਗੇ। ਤੇ dallewal ਸਾਹਿਬ ਨੂੰ ਆਸ ਹੋਵੇ ਇੱਕ ਕਿ ਆਹ ਲੋਕਾਂ ਲਈ ਮੈਂ ਜਿਹੜਾ ਮਰ ਰਿਹਾ, ਸ਼ਹੀਦ ਹੋ ਰਿਹਾ, ਇਹ ਮੇਰੇ ਲੋਕ ਸ਼ਹੀਦੀ ਜ਼ਾਇਆ ਨਹੀਂ ਜਾਣ ਦੇਣਗੇ। ਇੰਨੀ ਕੁ ਮੈਂ ਅਪੀਲ ਕਰਨੀ ਸੀ ਕਿ 4 ਜਨਵਰੀ ਨੂੰ ਅਸੀਂ ਰਿਕਾਰਡ ਤੋੜ ਇੱਥੇ ਲੱਖਾਂ ਦਾ ਇਕੱਠ ਕਰਾਂਗੇ। ਤਾਂ ਕੋਈ ਵੀ ਪਿੰਡ, ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਜਿਵੇਂ ਤੁਸੀਂ ਕੱਲ੍ਹ ਨੂੰ 30 ਤਰੀਕ ਦਾ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਇਵੇਂ ਜ਼ਿਕਰ ਕੋਈ ਲਿੰਕ ਰੋਡ, ਕੋਈ ਵੱਡੀ ਸੜਕ, ਕੋਈ ਦਾਰਾ, ਜੋ ਸਕੂਲਾਂ ਦੀਆਂ ਵੈਨਾਂ, ਸਾਡੀਆਂ ਆਪਦੀਆਂ ਗੱਡੀਆਂ ਕੋਈ ਘਰੇ ਨਹੀਂ ਰਹਿਣੀਆਂ ਚਾਹੀਦੀਆਂ, ਸੜਕਾਂ ਤੇ ਹੁਣ ਖਨੌਰੀ ਕੰਨੀ ਨੂੰ ਮੂੰਹ ਹੋਵੇ ਤਾਂ ਉਹ ਦਿਨ ਦੂਰ ਨਹੀਂ ਕਿ ਕੇਂਦਰ ਸਰਕਾਰ ਦੀ ਚੁੱਪ ਵੀ ਤੁੜਾ ਲਾਂਗੇ, ਮੰਗਾਂ ਵੀ ਲਾਗੂ ਕਰਵਾ ਲਾਂਗੇ ਤੇ ਸਾਡਾ ਆਗੂ ਜਿਹੜਾ ਸਾਡੇ ਲਈ ਇੰਨੀ ਤਪੱਸਿਆ ਕਰ ਰਿਹਾ, ਇਸ ਨੂੰ ਵੀ ਬਚਾ ਲਾਂਗੇ ਕੇਂਦਰ ਵੱਲੋਂ ਜਾਂ ਸਟੇਟ ਵੱਲੋਂ। ਭਰਾਵੋ, ਇੱਕ ਇਹ ਕੋਈ ਐਵੇਂ ਰੋਜ਼ ਅਪੀਲ ਨਹੀਂ, ਆਪਾਂ ਰੋਜ਼ ਬੋਲ ਰਹੇ ਹਾਂ ਆਥਣੇ ਵੀ ਪਹਿਰਾ ਸਖਤ ਕਰੋ। ਜਿੰਨਾ ਪਹਿਰਾ ਆਪਾਂ ਸਖਤ ਕਰਦੇ ਹਾਂ, ਅੱਜ ਆਪਣੀਆਂ ਰਾਤ ਦੀਆਂ ਰਿਪੋਰਟਾਂ ਸਰਕਾਰ ਕੋਲੇ ਗਈਆਂ ਨੇ। ਕੱਲ ਪੂਰੇ ਪੰਜਾਬ ਬੰਦ ਦੀਆਂ ਸੁਪਰੀਮ ਕੋਰਟ ਦੇ ਵਿੱਚ ਚਰਚਾ ਹੋਈ ਹੈ ਬਈ dallewal ਸਾਹਿਬ ਨੂੰ ਜੇ ਇੱਥੋਂ ਚੱਕ ਕੇ ਲੈ ਗਏ ਤਾਂ ਕੋਈ ਹਾਨੀ ਵਰਤ ਸਕਦੀ ਹੈ, ਕੋਈ ਹਾਲਾਤ ਇਹੋ ਜਿਹੇ ਹੋ ਸਕਦੇ ਨੇ ਕੰਟਰੋਲ ਨਾ ਰਹਿਣ। ਤਾਂ ਸਰਕਾਰ ਕੱਲ ਮੁੜੀ ਆ ਪਿੱਛੇ। 5-6 ਹਜ਼ਾਰ, 5-6 ਹਜ਼ਾਰ ਮੁਲਾਜ਼ਮ ਤਿਆਰ ਕਰਕੇ ਪਟਿਆਲਾ ਪੁਲਿਸ ਲਾਈਨ 'ਚ, ਸੰਗਰੂਰ ਪੁਲਿਸ ਲਾਈਨ 'ਚ, ਪਾਤੜਾਂ, ਖਨੌਰੀ, ਇਹੋ ਜਿਹੇ ਵਹੀਕਲ ਲਿਆਏ ਸੀ ਜਿਹੜੇ ਆਪਣੇ ਪਾਣੀ ਦੀਆਂ ਬੁਛਾੜਾਂ ਮਾਰਦੀਆਂ ਸੀ, ਆਪਣੇ ਤੇ ਗੋਲੇ ਦਾਗਣੇ ਸੀ, ਤਾਂ ਇਹ ਕਰੇਨਾਂ ਜਿਹੜੀਆਂ ਇੱਥੋਂ ਟਰਾਲੀਆਂ ਪਾਸੇ ਕਰਨੀਆਂ ਸੀ। ਤਾਂ ਜਦੋਂ ਇਹ ਕੁਛ ਕਰਨਾ ਆਇਆ, ਆਪਣਾ ਜੋਸ਼ ਆ ਜਿਹੜਾ, ਆਪਣਾ ਰੋਹ ਹੈ ਕਿਸਾਨਾਂ ਦਾ ਦੇਖਿਆ, ਤਾਂ ਪਿੱਛੇ ਮੁੜੇ ਨੇ। ਤਾਂ ਪਿੱਛੇ ਐ ਨਹੀਂ ਹੋਏ ਹੁਣ ਬਈ ਇਹ ਪ੍ਰੋਗਰਾਮ ਟਲ ਗਿਆ, ਵੀ ਹੁਣ ਸਰਕਾਰ ਕੁਛ ਨਹੀਂ ਕਰਦੀ। ਅੱਜ ਦੀ ਬਜਾਏ ਹਜੇ ਵੀ 3 ਦਿਨ ਹੋਰ ਦਿੱਤੇ ਨੇ। ਆ ਤੁਸੀਂ ਸਾਰਿਆਂ ਨੇ ਪੜ੍ਹ ਲਿਆ ਹੋਣਾ, ਨੈਟ ਤੇ ਦੇਖ ਲਿਆ ਹੋਣਾ।
ਪੰਜਾਬ ਸਰਕਾਰ ਨੂੰ 3 ਦਿਨ ਹੋਰ ਦਿੱਤੇ ਨੇ। ਇਹਦਾ ਮਤਲਬ 3 ਦਿਨਾਂ ਦੇ ਵਿੱਚ ਉਹੀ ਪੋਜੀਸ਼ਨ ਤੇ ਹਜੇ ਵੀ ਸਰਕਾਰ ਕਾਇਮ ਹੈ, ਸੁਪਰੀਮ ਕੋਰਟ ਵੀ ਕਾਇਮ ਹੈ ਬਈ ਡੱਲੇਵਾਲ ਸਾਹਿਬ ਨੂੰ ਚੱਕ ਕੇ ਹਸਪੀਟਲ ਦਾਖਲ ਕਰਵਾਓ। ਤੇ ਡੱਲੇਵਾਲ ਸਾਹਿਬ ਦੇ ਆਪਾਂ ਨੂੰ ਕੀ ਸੁਨੇਹਾ ਬਈ ਮੈਨੂੰ ਇੱਥੇ ਚੱਕਣ ਨਾ ਦਿਓ। ਤਾਂ ਇਸ ਗੱਲ ਤੇ ਆਪਾਂ ਕਾਇਮ ਰਹਿਣਾ, ਕਿਸੇ ਵੀ ਮਿੰਟ ਦੀ ਢਿੱਲ ਨਹੀਂ ਬਖਸ਼ਣੀ। ਰਾਤ ਨੂੰ ਜਿੰਨਾ ਪਹਿਰਾ ਹੈ, ਖਾਸ ਕਰਕੇ ਮੈਂ ਸੰਗਰੂਰ ਜ਼ਿਲ੍ਹੇ ਦੇ ਵਰਕਰਾਂ ਨੂੰ, ਵਲੰਟੀਅਰਾਂ ਨੂੰ, ਜਿੰਨਾ ਆਪਾਂ ਰਾਤ ਦੇਖਦੇ ਰਹੇ ਸਾਰੀ ਰਾਤ, ਜਿੰਨੇ ਘਰਾਂ ਦੇ ਵਿੱਚੋਂ ਜ਼ਿਲ੍ਹਾ ਸੰਗਰੂਰ ਦੇ ਵਿੱਚੋਂ ਨੌਜਵਾਨ ਆਏ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਆਪਾਂ 23 ਜ਼ਿਲ੍ਹੇ ਪੰਜਾਬ ਦੇ ਆ, ਹਰਿਆਣੇ ਦੇ ਆ, ਇਹ ਵੀ ਜ਼ਿਕਰ ਆਪਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੇ ਖਨੌਰੀ ਰਾਤ ਨੂੰ ਮੋਰਚੇ 'ਚ ਰਹਿ ਕੇ ਪਹਿਰਾ ਦੇਵਾਂਗੇ, ਪਹਿਰਾ ਸਖਤ ਕਰਾਂਗੇ, ਮੈਨੂੰ ਨਹੀਂ ਲੱਗਦਾ ਕਿ ਸਰਕਾਰ ਇੱਥੇ ਸਾਡੇ ਤੇ ਕੋਈ ਹਮਲਾ ਕਰ ਲੂ। ਇੱਕ ਇਸ ਗੱਲ ਦੀ ਵੀ ਚਰਚਾ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ ਬਈ ਉੱਥੇ ਤੁਸੀਂ ਸਖਤੀ ਕਿਉਂ ਨਹੀਂ ਵਰਤਦੇ, ਚੱਕ ਕੇ ਕਿਉਂ ਨਹੀਂ ਲੈ ਕੇ ਆਉਂਦੇ। ਇੱਕ ਚਰਚਾ ਹੋਈ ਹੈ ਵੀ ਜਿਹੜਾ ਬੰਦਾ ਬੈਠਾ ਹੀ ਮਰਨ ਵਰਤ ਤੇ ਹੈ ਉਹਦੇ ਨਾਲ ਕੀ ਕਰ ਲਓਗੇ। ਇਹ ਗੱਲ ਡੱਲੇਵਾਲ ਸਾਹਿਬ ਦੀ ਇਹ ਗੱਲ ਸੋਚ ਕੇ ਚਰਚਾ ਹੋਈ ਹੈ ਬਈ ਉਹਨੂੰ ਚੱਕੋਗੇ, ਸਖਤੀ ਵਰਤੋਗੇ ਕਿ ਜੇ ਕੋਈ ਭਾਣਾ ਵਰਤ ਗਿਆ ਫਿਰ ਸਰਕਾਰ ਕਿਹੜੇ ਲੋਟ ਬਚੂਗੀ। ਤਾਂ ਜਦੋਂ ਬੈਠੇ ਹੀ ਮਰਨ ਵਰਤ ਤੇ ਹੈ ਤਾਂ ਬਿਹਤਰ ਇਹ ਆ ਕਿ ਜੋ ਡੱਲੇਵਾਲ ਸਾਹਿਬ ਕਹਿੰਦਾ ਉਹਦੀਆਂ ਮੰਗਾਂ ਹੀ ਮੰਨ ਲਓ। ਤੇ ਮੈਨੂੰ ਲੱਗਦਾ ਕਿ ਆਪਾਂ ਜੇ ਪਹਿਰਾ ਸਖਤ ਰੱਖਿਆ, ਗਿਣਤੀ ਲਗਾਤਾਰ ਰੋਜ਼ ਵੱਧਦੀ ਰਹੀ, ਘਰ ਘਰ ਗੱਲ ਜਿਹੜੀ ਆਪਾਂ ਲਿਜਾਣਾ ਚਾਹੁੰਦੇ ਸੀ ਗਈ। ਅੱਜ ਹਰੇਕ ਦੀ ਜ਼ੁਬਾਨ ਤੇ ਡੱਲੇਵਾਲ ਸਾਹਿਬ ਡੱਲੇਵਾਲ ਸਾਹਿਬ ਹੈ। ਹਮਦਰਦੀ ਦੇ ਨਾਲੋਂ ਅਗਲੇ ਕਹਿੰਦੇ ਨੇ ਵੀ ਅਸੀਂ ਕਰ ਕੀ ਸਕਦੇ ਹਾਂ। ਤੇ ਆਪਾਂ ਇਹੀ ਅਪੀਲ ਕਰਦੇ ਹਾਂ ਸੀ ਕਿ ਤੁਸੀਂ ਖਨੌਰੀ ਪਹੁੰਚੋ, ਸਾਡੇ ਘਰਾਂ ਦਾ ਮਾੜਾ ਮੋਟਾ ਨੁਕਸਾਨ ਹੋ ਸਕਦਾ, ਪਰ ਜਿਹੜਾ ਸਾਡੇ ਪੂਰੇ ਦੇਸ਼ ਦੇ ਕਿਸਾਨਾਂ ਦਾ ਨੁਕਸਾਨ ਹੋਣਾ ਇਹਦੀ ਪੂਰਤੀ ਨਹੀਂ ਹੋਣੀ। ਇਹਦੀ ਪੂਰਤੀ ਇਹੀ ਆ ਕਿ ਅਸੀਂ ਡੱਲੇਵਾਲ ਸਾਹਿਬ ਦਾ ਜਿਹੜਾ ਘੇਰਾ ਵੀ ਮਜ਼ਬੂਤ ਕਰੀਏ ਤੇ ਖਨੌਰੀ ਵੀ ਬੈਠੀਏ, ਤਾਂ ਉਹ ਪ੍ਰਬੰਧ ਸਾਡੇ ਸੰਤ ਮਹਾਂਪੁਰਸ਼ਾਂ ਨੇ ਜਿਹੜੇ ਲੰਗਰਾਂ ਦੇ ਰੂਪ ਦੇ ਵਿੱਚ ਆਪਾਂ ਨੂੰ ਦਿੱਤੇ ਆ, ਸੇਵਾਵਾਂ ਦੀ ਕੋਈ ਘਾਟ ਨਹੀਂ, ਮੈਡੀਕਲ ਲੱਗੇ ਨੇ। ਤਾਂ ਜਿਹੜੀ ਆਪਾਂ ਨੂੰ ਘਰੇ ਸਹੂਲਤ ਚਾਹੀਦੀ ਸੀ, ਹੋ ਸਕਦਾ ਘਰ ਨਾਲੋਂ ਜ਼ਿਆਦਾ ਇੱਥੇ ਸਹੂਲਤਾਂ ਮਿਲ ਰਹੀਆਂ ਨੇ। ਤਾਂ ਹੋ ਸਕਦਾ ਘਰੇ ਇੰਨੇ ਵਾਰੀ ਆਪਾਂ ਚਾਹ ਵੀ ਨਾ ਪੀਂਦੇ ਹੋਈਏ, ਪ੍ਰਸ਼ਾਦਾ ਵੀ ਨਾ ਛਕਦੇ ਹੋਈਏ। ਤਾਂ ਹਰੇਕ ਤੁਹਾਡੀ ਟਰੈਕ ਟਰਾਲੀ ਦੇ ਵਿੱਚ ਕਿਸੇ ਦੇ ਵਿੱਚੋਂ ਪੀਸ ਮਿਲਣਗੇ, ਬਿਸਕੁਟ ਮਿਲਣਗੇ, ਚਾਵਲ ਮਿਲਣਗੇ, ਇੰਨੇ ਆਪਣੇ ਘਰੇ ਨਹੀਂ। ਤਾਂ ਹਜੇ ਵੀ ਆਪਾਂ ਇਸ ਗੱਲ ਨੂੰ ਛੱਡ ਕੇ ਨਾਲੇ ਸਰਕਾਰ ਨਾਲ ਲੜਾਈ ਲੜ ਰਹੇ ਹਾਂ, ਨਾਲੇ ਘਰਾਂ ਨਾਲੋਂ ਸਾਨੂੰ ਖਾਣਾ ਬਿਹਤਰ ਮਿਲ ਰਿਹਾ, ਤਾਂ ਫਿਰ ਇਹ ਵੇਲਾ ਲੰਘਾ ਨਾ ਲਈਏ। ਇਸ ਵੇਲੇ ਦੀ ਸਰਕਾਰ ਉਡੀਕ 'ਚ ਆ ਕਿ ਕਿਹੜੇ ਵੇਲੇ ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਨਿਰਾਸ਼ਤਾ ਲਿਆਂਦੀ ਜਾਵੇ। ਪਰ ਮੈਨੂੰ ਲੱਗਦਾ ਪੂਰੇ ਭਾਰਤ ਦੇ ਕਿਸਾਨ ਮਨ ਬਣਾ ਚੁੱਕੇ ਹੋ। ਖਾਸ ਕਰਕੇ ਮੈਂ ਫੇਰ dallewal ਸਾਹਿਬ ਵੱਲੋਂ ਕਿ ਜਿਹੜਾ ਤੁਸੀਂ ਕੱਲ ਪੰਜਾਬ ਦਾ ਪੂਰਾ ਸਹਿਯੋਗ ਦਿੱਤਾ ਹੈ, ਉਹਨਾਂ ਦੀ ਆਤਮਾ ਨੂੰ ਸ਼ਕਤੀ ਮਿਲੀ ਹੈ, ਉਹਨਾਂ ਦੀ ਸਿਹਤ ਨੂੰ ਸ਼ਕਤੀ ਮਿਲੀ ਹੈ। ਮੈਂ ਫੇਰ ਸਾਰਿਆਂ ਦਾ ਧੰਨਵਾਦ। ਉਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।